ਕਿਵੇਂ ਖੜੀਆਂ ਇੱਥੇ ਹੋਏ? ਦੋ ਬੱਸਾਂ ਖੜੀਆਂ ਭਾਈ ਸਰਕਾਰੂ। ਕਾਫੀ ਬਲੌਗਾਂ ਦੇ ਵਿੱਚ ਦੱਸਤਾ, ਬਹੁਤ ਵਾਰੀ ਦੱਸਤਾ, ਹੁਣ ਨਹੀਂ ਦੱਸਦੇ। ਕਿਦਾ ਪਾਣੀ ਦਾ ਤੇਜ਼ ਹੈਗਾ, ਅੱਧੀ ਤੋਂ ਜ਼ਿਆਦਾ ਹੈ ਨਾ ਓਏ, ਅੱਧੀ ਤੋਂ ਜ਼ਿਆਦਾ ਲਾਲ ਜਿਹਾ ਉਹ ਪਾਣੀ। ਇੱਥੇ ਮੁਲਾਜ਼ਮ ਵੀ ਖੜੇ ਰਹਿੰਦੇ ਆ ਭਾਈ ਕਈ ਇੱਥੇ, ਪੀ ਪਾ ਟੀ ਟਾਂ। ਸਿਵਲ ਹਸਪਤਾਲ ਨੂੰ ਨਿਕਲ ਜਾਂਦੀ ਹੈ ਇੱਥੋਂ, ਸਰਕਾਰੀ ਹਸਪਤਾਲ ਨੂੰ ਜਾ। ਐਂ ਲੱਗਦਾ ਵਿੱਚ ਛਾਲ ਮਾਰ ਕੇ ਇਹਦੇ ਹਨਾ। ਤੇ ਐਤਕੀ ਕੋਕੜਾ ਨਹੀਂ ਬਣੇ ਭਾਈ ਭਾਈ। ਤੇ ਵਾਸਤੇ ਸਭ ਤੋਂ ਬੈਸਟ ਦਵਾਈ ਹੁੰਦੀ ਹੈ ਇਹ ਤੇ ਪਦਾਮਾ ਤੇ ਊਲਾਲਾ। ਹਾਂਜੀ ਦੋਸਤੋ, ਤੜਕੇ ਤੜਕੇ ਦਾ ਟਾਈਮ ਟਾਈਮ ਹੋਇਆ ਤਕਰੀਬਨ ਅੱਠ ਕੁ ਦਾ ਹੋਊਗਾ ਸ਼ਾਇਦ। ਤੇ ਆਪਾਂ ਆਹ ਅੱਜ ਸੋਲੋ ਜਿਹਾ ਫੇਰ ਛੱਡ ਲਿਆ ਤੇ ਉਹ ਲਾਈ ਜਾਂਦੇ ਖਰ ਪਾਣੀ ਤਾਂ ਹੁਣ ਮੰਗਦੇ ਹੀ ਆ ਨਰਮਾ। ਤੇ ਛੱਡ ਕੇ ਕਿਆਰਿਆਂ 'ਚ ਪਾਣੀ ਦਸ ਕੁ ਵਜੇ ਜਾਂ ਪੌਣੇ ਕੁ ਦਸ ਵਜੇ ਸਰਸੇ ਜਾਂਦੇ, ਦਵਾਈ ਲਿਆਉਣੇ ਆ ਨਰਮੇ ਦੀ। ਦਵਾਈ ਕਿਹੜੀ ਲਿਆਵਾਂਗੇ? ਊਲਾਲਾ, ਊਲਾਲਾ ਲਿਆਵਾਂਗੇ ਅੱਜ ਦਵਾਈ। ਹੁਣ ਦਿਖਾਵਾਂਗੇ ਆ ਕੇ। ਬਸ ਦੋ ਢਾਈ ਘੰਟੇ 'ਚ ਮੁੜ ਆਵਾਂਗੇ। ਜਾਣਾ ਨਹੀਂ ਕਰਨਾ ਇਕੱਲਾ, ਪਾਣੀ ਤੇ ਛੱਡ ਜੂਗਾ ਤੇ ਜਾਣਾ ਹੁਣ ਕਰਨਾ ਹੈਗਾ। ਤੇ ਬਸ ਕਿਆਰਾ ਵੀ ਬਸ ਦੋ ਢਾਈ ਘੰਟੇ 'ਚ ਲੱਗੂ। ਉਹ ਲੰਮੇ ਕਿਆਰੇ ਹੈਗੇ, ਆਉਂਦੇ ਨੂੰ ਬਸ ਮਸਾਂ ਹੀ ਲੱਗੂਗਾ ਤੇ ਜਾਂਦੇ ਇੱਥੇ ਪਈ ਉਹ ਕੋਈ ਚੱਕਰ ਨਹੀਂ, ਉਧਰ ਦਾ ਹੁੰਦਾ ਖਰਾ, ਇੱਧਰ ਕੋਈ ਚੱਕਰ ਨਹੀਂ ਗਾ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਭਾਦੋਂ ਚੱਲੀ ਜਾਂਦੀ ਹੈ ਖੈਰ, ਅੱਗੇ ਭਾਦੋਂ ਚ ਇੰਨੀ ਗਰਮੀ ਹੁੰਦੀ, ਗਰਮੀ ਚੁੰਡੀਆਂ ਵੱਢਦੀ ਹੈ ਤੇ ਯਾਰ ਚਾਰ ਚੁਫੇਰੇ ਕਿਤੇ ਕਣੀਆਂ ਪਈ ਜਾਂਦੀਆਂ ਹੈਗੀਆਂ ਤੇ ਤਾਂ ਮੌਸਮ ਠੰਡਾ ਜਿਹਾ ਹੁੰਦਾ ਹੈਗਾ। ਆ ਵਿੱਚ ਤੁਹਾਨੂੰ ਆਵਾਜ਼ ਆਉਂਦੀ ਹੋਊਗੀ ਨਾ ਛੰਨ ਛੰਨ ਦੀ। ਇਹ ਪਾਣੀ ਚੱਲੀ ਜਾਂਦੀ, ਕਿਤੇ ਮੋਟਰ ਚੱਲ ਪੈਂਦੀ ਹੈ, ਕਿਤੇ ਹਟ ਜਾਂਦੀ ਹੈ, ਕਿਉਂਕਿ ਹਜੇ ਸਰੀਰ ਇਹਦਾ ਬਣਿਆ ਨਹੀਂ, ਧੁੱਪ ਸਹੀ ਨਹੀਂ ਆਈ ਰਹੀ, ਕਿਤੇ ਹਟ ਜਾਂਦੀ ਆ। ਹੁਣ ਹਟ ਗਿਆ ਹਰਾ। ਤੇ ਚਲੋ ਮਿਲਦੇ ਆ ਫਿਰ ਰਸਤੇ 'ਚ, ਮਿਲਦੇ ਆ ਤੁਹਾਨੂੰ ਜਾ ਕੇ, ਗੱਲਬਾਤ ਕਰਾਂਗੇ ਤੁਹਾਡੇ ਨਾਲ। ਠੀਕ ਹੈ, ਫਿਰ ਬਣੇ ਰਹੋ। ਆ ਦਿਓ ਚੱਲ ਪਈ ਦੁਬਾਰੇ ਦਿਖਾਉਣਾ ਖੜੇ ਆ। ਚੱਲ ਪਈ, ਕਿਤੇ ਹਟ ਜਾਂਦੀ, ਕਿਤੇ ਚੱਲ ਪੈਂਦੀ ਹੈ। ਕੁਰ ਕੁਰ ਸ਼ਿਕਾਰੀ ਆਏ, ਲੰਘ ਜਾਓ ਭਾਈ। ਚੱਲ ਕਿਵੇਂ ਚੰਗਾ ਲੱਗਦਾ। ਹਾਂਜੀ ਦੋਸਤੋ, ਆ ਨਾਲੀ 'ਚ ਪਾਣੀ ਆ ਗਿਆ ਤੇ ਇਹ 'ਚ ਤੁਰਨ ਲੱਗ ਗਿਆ। ਕਿਸੇ ਵੀਰ ਨੇ ਚੱਕ ਕੇ ਲਾਉਣਾ ਹੋਵੇ ਤਾਂ ਹੋ ਸਕਦਾ ਗੁੜਾਂ ਦੀ ਜੂਹ 'ਚ ਪਹੁੰਚ ਗਿਆ ਹੋਵੇ। ਨਾਲੀ ਤੇ ਬੀਰੂ ਵਾਲੇ ਕੰਨੀ ਇਧਰ ਤੇ ਨਾਲੀ ਕਹਿੰਦੇ ਭਰ ਗਈ। ਆਪਾਂ ਦਿਖਾਉਣੇ ਤੁਹਾਨੂੰ, ਗੱਲਬਾਤ ਕਰਦੇ ਹਾਂ ਅੱਗੇ ਆ ਕੇ। ਚਲੋ ਜੀ, ਤੇ ਉੱਥੇ ਨਾਲੀ ਦੇ ਦਿਖਾਉਣੇ ਆ ਤੁਹਾਨੂੰ ਝਾਟਾ ਤੇ ਕਿੰਨੇ ਕੁ ਉਹ ਚ ਚੱਕੇ ਆ ਫਾਟਾ, ਪਾਣੀ ਤੁਰਦਾ ਹੋਊ ਫਟੋ ਫਾਟਾ।
ਚੈਕਿੰਗ ਤਾਂ
ਆ ਕਿਵੇਂ ਖੜਾ ਜਹਾਜ਼ ਹੋਏ
ਬੱਸ ਚੈਕਿੰਗ ਤਾਂ
ਬੱਸਾਂ ਦੀ, ਬੱਸਾਂ ਜੀਆਂ ਕਿਵੇਂ ਖੜੀਆਂ ਇੱਥੇ ਹੋਏ?
ਚੈਕਿੰਗ ਚੈਕਿੰਗ
ਦੋ ਬੱਸਾਂ ਖੜੀਆਂ ਭਾਈ ਸਰਕਾਰੂ, ਪਤਾ ਨਹੀਂ ਕਾਹਤੋਂ ਖੜੀਆਂ ਹੈਗੀਆਂ। ਰੱਖੀਏ ਕਿਵੇਂ ਏਸੀ ਚੱਲਦਾ ਹੁੰਦਾ ਇਹ 'ਚ ਓਏ। ਆਪਣੇ ਨਰਮੇ ਨੂੰ ਘੇਰ ਲਿਆ ਬਿਮਾਰੀ ਨੇ, ਤੇ ਆਪਾਂ ਕਰਦੇ ਹਾਂ ਉਹਦੇ ਕੋਈ ਦਵਾਈ ਚੰਗੀ ਦੇਖਦੇ ਹਾਂ ਕਿਹੜੀ ਲੈਂਦੇ ਆ। ਅਸੀਂ ਤਾਂ ਰੋਜ਼ ਸਪਰੇਅ ਲੈਣ ਜਾਂਦੇ ਹਾਂ, ਕਿਤੋਂ ਐਂ ਘੁੰਮਣ ਜਾਂਦੇ ਆ ਇਹ ਘੁੰਮਣ ਵਾਲੇ ਕਿਹੜੇ ਸਾਨੂੰ ਤਾਂ ਮਾਰਦੇ ਕਬੀਲਦਾਰੀ ਦਾ। ਆ ਕਾਲਜ ਬੱਚਿਆਂ ਦਾ ਛੋਟਿਆਂ ਦਾ। ਅੱਜ ਉੱਥੇ ਪੁਲਿਸ ਵਾਲੇ ਚਲਾਨ ਵੀ ਕੱਟੀ ਜਾਂਦੇ ਆ, ਕਰ ਕੱਟੀ ਜਾਣ ਕਰ, ਕਿਹੜੇ ਕੋਲ ਕਾਗਜ਼ ਹੁੰਦੇ ਆ, ਕੋਈ ਚੱਕਰ ਹੀ ਨਹੀਂ, ਆਪਾਂ ਕਿਹੜਾ ਗਲਤ ਕੰਮ ਕਰਦੇ ਕੋਈ। ਝੋਨਾ ਵਕੀਲਾ ਬਾਂਸਪਤੀ ਆ ਉਹ, ਇਹਦੇ ਵਿੱਚ ਆ ਹੋ ਗਿਆ ਨਾ ਲੰਮਾ ਜਿਹਾ, ਇਹ 'ਚ ਪਟਾਕਾ ਮਾਰ ਕੇ ਕਈ ਬੂਝੇ। ਆਹ ਦੇਖ ਵਿੱਚ ਵਿੱਚ ਹੈਗੇ ਆ ਨਾ
ਇੱਧਰ ਝੋਨੇ ਦੀ ਕੱਖ ਨਹੀਂ ਬਾਈ ਦੇ।
ਕਾਕੋ ਕਈ ਨਹੀਂ ਇਹਨਾਂ ਦੇ ਨਾ ਓਏ।
ਆ ਇੱਧਰ ਦੇਖ, ਇੱਧਰ ਇੱਧਰ ਆ ਗਾਂ ਵਾਲੀ ਬੜੀ।
ਤੇ ਗਾਂ ਵਾਲੀ ਚ ਮਾਰਿਆ ਪੁੱਤਾ ਉਸੇ ਕਿੱਲੇ ਦੇ ਆਏ ਜਾ ਕੇ ਇਕੱਲੇ ਜੀ। ਲੈ ਲਾਓ ਵਕੀਲ ਹੈਲਮਟ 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 ਹੈਲਮਟ। ਇੱਥੇ ਆ ਗਿਆ ਹੰਪ, ਇਉਂ ਇਉਂ ਇਉਂ, ਇੱਕ ਆ ਗਿਆ। ਇਧਰੋਂ ਮੇਨ ਰੋਡ। ਇਹ ਤੁਹਾਨੂੰ ਅਸੀਂ ਕਾਫੀ ਬਲੌਗਾਂ ਦੇ ਵਿੱਚ ਦੱਸਤਾ, ਬਹੁਤ ਵਾਰੀ ਦੱਸਤਾ, ਹੁਣ ਨਹੀਂ ਦੱਸਦੇ। ਕਿ ਦੱਸ ਦਈਏ? ਚੱਲ ਦੱਸਦਾ।
ਆਪ ਹੀ ਦੱਸ ਦਿਓ।
ਮੇਨ ਸਿਰਸਾ ਹਾਈਵੇ ਹੈ, ਜਾਂ ਤੁਸੀਂ ਦੱਸ, ਤੁਸੀਂ ਪਛਾਣੋ ਕਿਹੜੀ ਹੈ ਇਹ। ਆ ਉੱਥੇ ਨਾਲੀ ਦਿਖਾਉਣੀ ਆ ਤੁਹਾਨੂੰ, ਨਾਲੀ 'ਚ ਕਿੰਨਾ ਕੁ ਪਾਣੀ ਹੈ। ਭਾਦੋਂ ਦਾ ਮਹੀਨਾ ਚੱਲੀ ਜਾਂਦਾ ਹੈ, ਕਹਿੰਦੇ ਪਿੱਛੋਂ ਪਹਾੜਾਂ 'ਚ ਮੀਂਹ ਬਾਹਲਾ ਪੈ ਗਿਆ। ਇਹ ਘੱਗਰ ਦਰਿਆ ਹੈ, ਇਹਨੂੰ ਘੱਗਰ ਦਰਿਆ ਕਹਿੰਦੇ ਆ ਇੱਧਰ, ਤੇ ਅਸੀਂ ਨਾਲੀ ਕਹਿੰਦੇ ਆ ਭਾਈ ਇੱਧਰ। ਘੱਗਰ ਦਰਿਆ ਹੁੰਦਾ ਇਹਦਾ ਕਾਗਜ਼ਾਂ 'ਚ ਨਾ। ਕਰਾਉਣੇ ਆ ਤੁਹਾਨੂੰ ਦਰਸ਼ਨ ਮੇਲੇ ਇਹਦੇ ਘੱਗਰ ਦੇ। ਕਿਸਾਨਾਂ ਦੇ ਵਿੱਚ ਫਸਲ ਵੀ ਹੁੰਦੀ ਹੈ ਘਰ, ਦੇਖਾਂਗੇ ਉਹ ਡੁੱਬੀ ਹੈ ਕਿ ਇਦਾਂ ਹੀ ਕਹਿੰਦੇ ਆ ਲੋਕ। ਬਾਕੀ ਕੁਦਰਤ ਦੇ ਰੰਗ ਹੁੰਦੇ ਆ, ਇਹਦੇ ਰੰਗਾਂ ਦਾ ਪਤਾ ਨਹੀਂ ਅਜੇ। ਕਹਿੰਦੇ ਚੌਵੀ ਤੋਂ ਸਤਾਈ ਵਾਲਾ ਮੀਂਹ ਤਕੜਾ ਦੱਸਿਆ ਕਰ ਪਰਸੋਂ ਚੌਥੇ। ਫਿਰ ਦੇਖੋ ਇਹ 'ਚ ਕਿੰਨਾ ਕੁ ਪਾਣੀ ਆਇਆ ਹਜੇ। ਖਰ ਪਾਉਣੀ ਜੀ ਅੱਧੀ ਤਾਂ ਹੋਣੀ ਚਾਹੀਦੀ ਹੈ ਖਰ। ਦਿਖਾਉਣੇ ਆ ਤੁਹਾਨੂੰ।
ਆ ਖਰ ਬਾਂਝ ਨਾਲੀ ਦੇ ਵਿੱਚ ਹੀ ਪੈਂਦੇ ਆ ਖਰਾ। ਕਹ ਬਾਹਲਾ ਹੀ ਗੱਲ ਨਹੀਂ ਖਰਾ, ਪਾਣੀ ਤੇਜ਼ ਆ ਭਾਈ, ਪੂਰਾ ਪਾਣੀ ਤੇਜ਼ ਆ ਨਾਲੀ ਦਾ। ਰੋਕੀ ਹੋਈ। ਇਹ ਸਰਸੇ ਵਾਲਾ ਪੁਲ ਆ ਭਾਈ, ਇਹ ਸਰਸੇ ਵਾਲਾ ਪੁਲ ਆ। ਆ ਨਾਲੀ ਭਾਈ, ਪਾਣੀ ਦਾ ਤੇਜ਼ ਹੈਗਾ, ਅੱਧੀ ਤੋਂ ਜ਼ਿਆਦੇ ਹੈ ਨਾ ਓਏ, ਅੱਧੀ ਤੋਂ ਜ਼ਿਆਦੇ ਆ, ਲਾਲ ਜਿਹਾ ਉਹ ਪਾਣੀ। ਹਾਂ, ਕਿੱਧਰ ਦੀ ਵੜਿਆ ਇਹ ਚ ਓਏ? ਨਾਲੀ 'ਚ ਪਾਣੀ ਤੇਜ਼ ਚੱਲੀ ਜਾਂਦਾ ਖਰਾ, ਇੰਨਾ ਕੁ ਚੱਲੀ ਜਾਵੇ ਤਾਂ ਕੋਈ ਚੱਕਰ ਨਹੀਂ ਖਰਾ। ਝੋਨੇ ਝਾਨੇ ਵਾਲੇ ਵੀਰ ਲਾ ਲੈਂਦੇ ਹੁੰਦੇ ਆ ਯਾਰ, ਟਰੈਕਟਰ ਦੇ ਟਾਇਰਾਂ ਲਾ ਖੜ ਗਏ ਹੁੰਦੇ ਆ। ਛੂੰ ਕਰਕੇ ਲੰਘਿਆਂ ਦੀ ਕੋਲ ਦੀ ਕਾਰ ਛੂੰ ਕਰਕੇ ਆ ਦੇਖੀ ਯੈ। ਸਾਹਮਣੇ ਸਰਸਾ ਅੱਠ ਕਿਲੋਮੀਟਰ, ਫਤਿਹਾਬਾਦ ਛਿਆਲੀ, ਹਿਸਾਰ ਪਚਾਨਵੇਂ, ਦਿੱਲੀ ਇੱਥੋਂ ਦੋ ਸੌ ਤਰੇਹਠ ਕਿਲੋਮੀਟਰ ਆ ਭਾਈ। ਤੇ ਇੱਥੇ ਭਾਈ ਸਾਹਮਣੇ ਮੰਦਿਰ ਵੀ ਹੈਗਾ। ਮੰਦਿਰ ਕਾਹਦਾ ਹੈ? ਸ਼ਿਵ ਜੀ ਦਾ, ਸ਼ਿਵ ਸ਼ੰਕਰ ਮਹਾਰਾਜ ਦਾ ਮੰਦਿਰ ਹੈਗਾ। ਤੇ ਸਾਹਮਣੇ ਬ੍ਰਿਜ, ਸਿੱਧਾ ਹਾਈਵੇ, ਸ਼ਹਿਰ 'ਚ ਨਹੀਂ ਐਂਟਰ ਹੋਣਾ ਤਾਂ ਤੁਸੀਂ ਹਿਸਾਰ ਨੂੰ ਨਿਕਲ ਸਕਦੇ ਹੋਗੇ ਇੱਥੋਂ। ਤੇ ਸਰਸੇ ਦੇ ਥੱਲੋਂ ਜੇ ਸ਼ਹਿਰ 'ਚ ਜਾਣਾ ਹੈ ਤਾਂ ਥੱਲੋਂ ਦੀ ਵੜ ਜਾਓ ਭਾਈ। ਆ ਸ਼ਹਿਰ 'ਚ ਜਾਂਦੀਆਂ ਬੱਸਾਂ ਤੇ ਪੁਲ ਦੇ ਤਾਂ ਦੀ ਹਿਸਾਰ, ਦਿੱਲੀ, ਫਤਿਹਾਬਾਦ। ਉਹ ਭਾਈ ਰੇਲ ਗੱਡੀ ਜਾਂਦੀ ਸਾਹਮਣੇ। ਤੇ ਇੱਥੇ ਪੁਲ ਆ, ਤ੍ਰਿਬ ਮੋੜ ਆ ਇੱਥੇ, ਤ੍ਰਿਬ ਮੋੜ ਆ। ਚੱਲ ਚੱਲ, ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ। ਇਹਨੂੰ ਦੱਸ ਕੇ ਕੰਮ ਕਰਾਉਣੇ ਪੈਂਦੇ ਕਈ ਵਾਰੀ, ਇਹ ਸਿੱਧੇ ਕੱਢ ਦਿੰਦਾ ਹੁੰਦਾ ਕਿੱਕਰਾਂ ਨੂੰ। ਇਹ ਜਵਾਕ ਹੈ ਨਾ, ਕਿਤੇ ਆਇਆ ਤਾਂ ਹੈ ਨਹੀਂ ਇਹ। ਫਿਰ ਇੱਥੇ ਪੁਲ ਦੇ ਨਾਲ ਝੋਨਾ ਸਹੀ ਨਹੀਂਗਾ। ਹੂੰ ਜਾਮਾ ਜਾਮਾ ਮੋਟਰਸਾਈਕਲ।
ਮੇਰੇ ਭਾਈ।
ਹੁਣ ਤਾਂ ਗਰਮੀ ਘਟ ਗਈ ਅੱਗੇ ਨੂੰ ਹਨਾ, ਰਾਤ ਨੂੰ ਠੰਡ ਹੁੰਦੀ ਹੈ ਨਾ।
ਮੱਛਰ ਦਾ ਵੀ ਫਰਕ ਪੈ ਗਿਆ ਹੁਣ।
ਪੂਰਾ ਹੀ ਪੈ ਗਿਆ, ਪੱਖੇ ਨਾਲ ਪਾਲਾ ਜਿਹਾ ਲੱਗਦਾ ਰਾਤ ਨੂੰ ਗਿਆਰਾਂ ਤੋਂ ਬਾਅਦ ਆ।
ਰਚਨਾ ਪੈਲਸ ਆ ਸੀਗਾ ਭਾਈ,
ਸਭ ਤੋਂ ਚੱਲਣ ਵਾਲਾ ਸਰਸੇ ਇੱਕ ਨੰਬਰ ਤੇ।
ਰਚਨਾ ਪੈਲਸ ਆ ਬਾਹਰ ਰੋਡ ਡੱਬ ਵਾਲੀ ਤੇ ਹੈ ਬਾਹਰ ਬਾਹਰ।
ਸਭ ਤੋਂ ਵੱਧ ਫੈਂਗਾ ਇਹ ਲਾਉਂਦਾ ਸਰ।
ਹਾਂ ਹਾਂ ਛੱਤ ਪਾਈ ਜਾਂਦੇ ਵਕੀਲ, ਆਪਾਂ ਨੂੰ ਸੱਦੇ ਨਹੀਂ ਇਹਨਾਂ ਨੇ ਓਏ। ਹੈਂ,
ਸੱਦਣਾ ਨਹੀਂ, ਕੋਈ ਗੱਲ ਨਹੀਂ।
ਆਪਾਂ ਨੂੰ ਸੱਦੇ ਹੀ ਨਹੀਂ ਹੋਏ, ਲਾਂਭਾ ਦੇਵਾਂਗੇ ਇਹਨਾਂ ਨੂੰ। ਇੱਥੇ ਆ ਭਾਈ ਛੱਤ ਪਾਈ ਜਾਂਦੇ ਆ,
ਸਾਡੇ ਯਾਰ ਦੋਸਤਾਂ ਦਾ
ਇਹ ਆਪਣੇ ਕਿਸੇ ਯਾਰ ਦੋਸਤ ਦੀ ਦੁਕਾਨ ਹੈ ਇਹ, ਤੇ ਸੱਦੇ ਹੀ ਨਹੀਂ ਕੰਜਰ ਦੇ ਨੇ। ਇੱਥੇ ਹੈਗਾ ਚੌਂਕ, ਜਾਮ ਲੱਗ ਰਿਹਾ ਇੱਥੇ ਜਾਮ। ਇੱਥੇ ਮੁਲਾਜ਼ਮ ਵੀ ਖੜੇ ਰਹਿੰਦੇ ਆ ਭਾਈ ਕਈ ਵਾਰ। ਇਹ ਚੌਂਕ ਹੈਗਾ, ਇੱਥੇ ਪੀ ਪਾ ਟੀ ਟਾਂ। ਆਹ ਸੜਕ ਭਾਈ ਸਿਵਲ ਹਸਪਤਾਲ ਨੂੰ ਨਿਕਲ ਜਾਂਦੀ ਹੈ ਇੱਥੋਂ, ਸਰਕਾਰੀ ਹਸਪਤਾਲ ਨੂੰ ਕਿਹੜੇ ਜਾਣਾ ਹੋਵੇ ਤੇ ਸਿੱਧੀ ਤੁਹਾਨੂੰ ਪਤਾ ਹੀ ਹੈ ਕਿੱਧਰ ਜਾਣਾ ਤੁਸੀਂ। ਅਸੀਂ ਤਾਂ ਖੈਰ ਇੱਥੋਂ ਦਾਣਾ ਮੰਡੀ 'ਚ ਵੜਾਂਗੇ ਇੱਥੋਂ, ਸਾਡਾ ਕੰਮ ਹੀ ਖੇਤੀਬਾੜੀ ਦਾ ਹੈ। T V S Hero T V S ਆਹ ਖੜੇ ਡੀਲੈਕਸ, ਮੇਰੇ ਫੇਵਰੇਟ ਮੋਟਰਸਾਈਕਲ ਹੈ। ਟੈਂ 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 ਪਿਲੋਟ ਕਿਉਂ ਲਿਖਿਆ ਉਹਦੇ ਓਏ? P I L O pilot pilot plot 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 plot. ਇੱਥੋਂ ਆਪਾਂ ਮੁੜਾਂਗੇ ਭਾਈ, ਦੀਦਾ ਚੱਲ ਮੋਟਰਸਾਈਕਲ ਆਉਂਦਾ ਇੱਕ, ਚੱਲ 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 ਹੱਥ ਦੇ ਦੇਣਾ ਮੈਂ, ਕੋਈ ਨਹੀਂ।
ਵਧੀਆ ਸੋਚ।
ਟਿਉਂ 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 ਟਿਉਂ। ਇੱਥੋਂ ਭਾਈ ਦਾਣਾ ਮੰਡੀ 'ਚ ਵੜ ਸਕਦੇ ਹੋ ਤੁਸੀਂ। ਆਪਾਂ ਜਾਂਦੇ ਸਪਰੇਅ ਵਾਲੀਆਂ ਦੁਕਾਨਾਂ ਤੇ ਖਰਾ।
ਬੱਦਲ ਆ ਗਿਆ ਐਡਾ ਹਨਾ, ਤੇ ਭਾਈ ਮੋਟਰਾਂ ਜੀਆਂ ਸੋਲਰ ਬੱਦਲਾਂ ਦੇ ਵਿੱਚ ਕਈ ਵਾਰੀ ਜਮੀ ਬੰਦ ਹੋ ਜਾਂਦੀਆਂ। ਕੋਈ ਡੀਸੀ ਮੋਟਰ ਕਰ ਉਹ ਤਾਂ ਚੱਲੀ ਜਾਂਦੀ ਹੈ, ਆ ਏਸੀ ਮੋਟਰ ਹੈ ਭਾਈ, ਇਹ ਖੜ ਗਈ, ਬੰਦ ਹੋ ਗਈ, ਪਾਣੀ ਪੁੱਠਾ ਮੁੜ ਗਿਆ। ਕਿੰਨਾ ਕਰੋ ਬੱਦਲ ਪਰਾਂ ਨਹੀਂ ਹੁੰਦਾ, ਕਈ ਵਾਰੀ ਚੱਲੀ ਜਾਂਦੀਆਂ ਹੁੰਦੀਆਂ ਘਰ ਵਿੱਚ। ਤੇ ਇਹ ਆਊਗਾ ਪਾਣੀ ਆ ਗਿਆ, ਖੜਕਾ ਜਿਹਾ ਹੋਇਆ ਸੀ ਘਰ, ਇੰਨਾ ਕੁ ਚੱਲਦਾ ਦੇਖੀ। ਇਹ ਉਹ ਹਟ ਗਈ ਹੈ ਨਾ, ਇਹ ਆ ਦੇਖ ਇੰਨਾ ਕੁ ਚੱਲੀ ਜਾਂਦਾ ਖਰ। ਤੇ ਆਪਾਂ ਭਾਈ ਬਾਗੇ ਸੀ ਸਰਸੇ, ਕਿਆਰੇ 'ਚ ਛੱਡ ਕੇ ਵਗ ਗਿਆ ਸੀ ਮੈਂ ਖਰ ਪਾਣੀ, ਉਹ ਵਿਚਾਲੜੇ ਕਿਆਰੇ 'ਚ ਪਈ ਜਾਂਦਾ ਹੈਗਾ ਲੰਮੇ 'ਚ। ਤੇ ਸਰਸੇ ਸਪਰੇਅ ਲੈਣ ਗਏ ਸੀ, ਉਹ ਲੈ ਕੇ ਹੁਣੀ ਆਇਆ ਖਰਾ ਅੱਧਾ ਘੰਟਾ ਪਹਿਲਾਂ। ਤੇ ਮੈਂ ਸਾਰ ਕਿਆਰਾ ਦੇਖਿਆ ਹੈਗਾ, ਹੋ ਧੁੱਪ ਆਈ ਜਾਂਦੀ ਹੈ ਨਾ, ਆਹ ਆ ਗਈ, ਆਹ ਆ ਗਈ, ਇਹ ਆ ਆ ਗਈ, ਆਹ ਆ ਗਈ, ਤੇ ਪਾਣੀ ਵਧੂਗਾ ਦੇਖੀ। ਚੱਲ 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 ਚੱਲ, ਵਧਾ ਦੇ ਰੇਸ਼, ਚੱਲ ਚੱਲ ਹੋਰ ਚੱਲ। ਆਹ ਦੇਖ ਭਾਈ ਹੁਣ ਕਰੜੀ ਧੁੱਪ ਹੋ ਗਈ, ਹਜੇ ਵੀ ਬੱਦਲ ਹੈਗੇ ਆ ਖਰਾ, ਆਹ ਦੇਖਾ। ਤੇ ਠੀਕ ਹੈ ਖਰਾ। ਦੇਖ ਪਾਣੀ ਡਿੱਗਦਾ ਨਾ ਕਿਵੇਂ ਝਰਨਿਆਂ ਚੋਂ ਡਿੱਗਦਾ ਹੁੰਦਾ ਹੈ। ਆਪਾਂ ਭਾਈ ਆ ਗਏ ਪਹਾੜਾਂ 'ਚ ਹਨਾ, ਆ ਝਰਨਾ ਚੱਲੀ ਜਾਂਦਾ ਭਾਈ, ਝਰਨਾ ਵਗਦਾ ਹੈਗਾ। ਇਹ ਤੁਹਾਨੂੰ ਮੈਂ ਕਈ ਵਾਰ ਦਿਖਾਈ ਹੈ ਖਰ, ਜੇ ਖਾਲ 'ਚ ਛੱਡਣਾ ਹੋਵੇ ਸਿੱਧਾ ਆਹ ਵੀ ਵਗੀ ਜਾਂਦਾ ਪਾਣੀ ਆ ਦੇਖ। ਤੇ ਆਪਣੇ ਆਹ ਢੱਕਣ ਬੰਦ ਹੈਗੇ, ਇੱਕ ਆਹ ਬੰਦ ਆ, ਪਹਿਲਾਂ ਆਹ ਚੱਲਦੇ ਸੀ ਕੱਲ੍ਹ ਆਹ ਨਰਮੇ 'ਚ, ਇਹ ਲਾਤਾ, ਆਹ ਬੰਦ ਕਰਤੇ, ਆਹ ਸਿੱਧੇ ਖਾਲ 'ਚ ਛੱਡਣੇ ਹੁਣ, ਤੇ ਆਹ ਪੈਪ ਪਾ ਕੇ ਹੁਣ ਹੋ ਚੱਲੀ ਜਾਂਦੇ ਇੱਧਰ।
ਹੁਣ ਆ ਚੱਲੀ ਜਾਂਦੇ ਆ ਦੇਖ, ਤੇ ਖਾਲ 'ਚ ਆ ਕੇ ਕਿਆਰੇ 'ਚ ਜਾਂਦੇ ਆ। ਪਹਿਲਾਂ ਆਪਾਂ ਇੱਧਰ ਲਾਇਆ ਸੀ ਤੇ ਆ ਪਾਣੀ ਸੁਣ ਡੱਗੀ 'ਚ ਵੀ ਡਿੱਗਦਾ ਦਿਖਾ ਦਈਏ। ਇਹ ਭਾਈ ਕਿਸੇ ਗਵਾਂਢੀ ਨੇ ਮੋਟਰ ਛੱਡ ਕੇ ਲਿਆਂਦੀ ਹੈ, ਅੱਜ ਦਿਨੇ ਲਾਈਟ ਆਈ ਹੈ ਖਰਾ। ਆ ਦੇਖ, ਇਹ ਗੌਰਮੈਂਟ ਹੀ ਪਾਈਪਾਂ ਬਾਂਗਾ ਕਿਵੇਂ ਧੋਰੀ ਖਾਲ ਹੁੰਦਾ, ਉਹਦੀ ਥਾਂ ਪਾਈਪ ਪਾ ਰੱਖੀ ਆ। ਆਹ ਸੀਵਰੇਜ ਵਾਲੀ ਵੱਡੀ ਪਾਈਪ ਹੈ, ਉਹ ਪਿੱਛੇ ਵੀ ਪੰਜ ਕਿੱਲਿਆਂ ਤੋਂ ਆਉਂਦੀ ਹੈ ਤੇ ਗਾਹਾਂ ਵੀ ਤਿੰਨ ਚਾਰ ਕਿੱਲੇ ਜਾਂਦੀ ਹੈ ਜੀ। ਇੱਥੇ ਪਾਣੀ ਬਾਹਰ ਕੱਢਿਆ ਹੋਇਆ ਭਾਈ, ਇੱਥੇ ਆਪਣੇ ਆ ਨੱਕੇ ਆ ਗਏ ਤੇ ਪਾਣੀ ਚੱਲੀ ਜਾਂਦਾ ਖਰਾ। ਤੇ ਟਾਈਮ ਵੱਜ ਗਿਆ ਪੌਣਾ ਇੱਕ। ਸਰਸੋਂ ਆਪਾਂ ਤੁਹਾਨੂੰ ਦੱਸਿਆ ਦਵਾਈ ਲਿਆਂਦੀ ਹੈ, ਦਵਾਈ ਕਿਹੜੀ ਲਿਆਂਦੀ ਹੈ ਉਹ ਤੁਹਾਨੂੰ ਮੈਂ ਦਿਖਾਊਂਗਾ ਜਾ ਕੇ ਉੱਥੇ। ਕਿਆਰਾ ਹੈ ਬਸ ਲੱਗਣ ਵਾਲੀ ਹੈ, ਦੋ ਕੁ ਮੰਜਿਆਂ ਥਾਂ ਰਹਿ ਗਿਆ ਸੀ। ਬੱਦਲ ਦੇਖੀ ਕਿਵੇਂ ਉਹ ਬਣ ਰਿਹਾ ਨਾ ਪਹਾੜ ਜਿਹਾ, ਐਂ ਲੱਗਦਾ ਵਿੱਚ ਛਾਲ ਮਾਰ ਕੇ ਇਹਦੇ ਹਨਾ। ਹਾਂ ਚੱਲ ਮੈਂ ਦੇਖ ਕੇ ਆਉਣਾ ਕਿਆਰਾ, ਉਹ ਰਹਿੰਦਾ ਸੀ ਨਾ ਦੋ ਕੁ ਮੰਜਿਆਂ ਥਾਂ, ਤੁਹਾਨੂੰ ਦੱਸਿਆ ਸੀ। ਤੇ ਆਪਣਾ ਨਰਮਾ ਆਹ ਕੁਛ ਇਸ ਤਰ੍ਹਾਂ ਦਾ ਹੋ ਗਿਆ ਭਾਈ, ਇਸ ਤਰ੍ਹਾਂ ਦਾ। ਇਹੋ ਜਿਹਾ ਫਲ ਬੂਟੀ ਲੱਗੀ ਇਹਨੂੰ ਵਿੱਚ ਘਰ ਟਿੰਡੇ ਤੇ ਫੁੱਟ, ਤੁਹਾਨੂੰ ਫੁੱਟ ਦਿਖਾਵਾਂ, ਇਹ ਜਿਹਾ ਟਿੰਡੇ ਲੱਗੇ ਦੇਖੀਆਂ ਤੇ। ਤੇ ਬਿਮਾਰੀ ਇਸ ਤਰ੍ਹਾਂ ਦੇ ਸਾਫ਼ ਹੋ ਰਿਹਾ ਹੈ। ਇਹ ਸਾਰੇ ਪੱਤੇ ਇਦਾਂ ਦੇ ਹੋ ਗਏ ਆ ਦੇ ਸਾਫ਼ ਆਪਣੇ ਆਪ ਹੋਏ ਆ, ਕੋਈ ਐ ਨਹੀਂ ਕਹਿੰਦਾ ਵੀ ਮੈਂ ਦਵਾਈ ਚੰਗੀ ਕਰਤੀ ਬਈ ਮੈਂ ਕਰਿਆ, ਨਹੀਂ, ਆਪਣੇ ਆਪ ਹੀ ਹੋਏ ਆ ਭਰਾਵਾ ਇਹ। ਹਾਂ ਦਵਾਈਆਂ ਲਗਾਤਾਰ ਕੰਟੀਨਿਊ ਚੱਲੀ ਜਾਂਦੀਆਂ ਹੈਗੀਆਂ ਤੇ ਖਹਿੜਾ ਅਸੀਂ ਛੱਡਿਆ ਨਹੀਂ। ਇਹ ਤੇ ਇੱਕ ਫਲਾਂ ਵਾਲੀ ਕਰੀਏ ਸੀ ਸਗਾਈਆਂ, ਤੇ ਹੋ ਸਕਿਆ ਮੈਂ ਤੁਹਾਨੂੰ ਉਹ ਵੀ ਦਿਖਾ ਦੂੰ ਅੱਜ ਯਾਰ। ਅੱਗੇ ਉਹ ਪੈਕਟ ਜੇ ਕਰਦੇ ਹੁੰਦੇ ਤੇਰਾਂ ਜ਼ੀਰੋ ਪੰਤਾਲੀ ਤੇ ਬਰਾਊਨ ਹੋਰੀਆਂ ਹਨਾ, ਤੇ ਫੁੱਟ ਭਾਈ ਸੋਹਣੇ ਹੈਗੇ, ਇੰਨੇ ਹੈ ਨਹੀਂ ਖਰਾਬ ਖਰਾ ਜਿੱਦਾਂ ਦੇ ਹੈ ਨਾ ਆਦੇ ਠੀਕ ਹੈ ਖਰਾ। ਕਈ ਬੂਝਾਂ ਦੇ ਚਾਰ ਚਾਰ ਪੰਜ ਪੰਜ ਖਿੰਡੇ ਖੜੇ ਨੇ, ਇਹ ਆ ਖੜੇ ਪਏ ਹਨਾ, ਆ ਦੇਖ ਆ ਇੰਨੇ ਫੁੱਟ ਖਿੜੇ ਪਏ ਆ ਦੇਖ। ਇਹ ਜੜਾਈਆਂ ਵਾਲੇ ਅੱਗੇ ਕੋਕੜਾਂ ਬਣਦੇ ਹੁੰਦੇ ਸੀ ਇਹ, ਤੇ ਐਤਕੀ ਕੋਕੜਾਂ ਨਹੀਂ ਬਣੇ ਭਾਈ ਭਾਈ। ਉਹ ਘਰ ਕੋਲੇ ਕਿਹੜਾ ਨਰਮਾ, ਉਹ ਚ ਸੁੰਡੀ ਦਾ ਅਟੈਕ ਹੈਗਾ ਹੈਗਾ। ਇਹ ਨਰਮੇ ਚ ਨਹੀਂ ਮੈਂ ਇੰਨਾ ਦੇਖਿਆ ਖਰਾ, ਤੇ ਉਹ ਨਰਮੇ ਚ ਹੈਗਾ ਬਾਹਰ ਕੇ ਹਜੇ ਵੀ ਹੈਗਾ। ਆ ਕਿਹੜੇ ਨੂੰ ਬਾਹਲੇ ਗੁੰਗੇ ਜਿਹੇ ਨਹੀਂ ਹੋ ਜਾਂਦੇ ਪੱਤੇ, ਉਹ ਐਂ ਜਿਹੇ ਹੋ ਜਾਂਦੇ ਆ ਆ ਚਿੱਬਾ ਜਿਹਾ ਨਹੀਂ ਇਹ ਖੈਰ ਪੱਤੇ ਸਾਰਿਆਂ ਦੇ ਠੀਕ ਹੈ, ਕੋਈ ਐਂ ਨਹੀਂ ਮੈਂ ਕਿਹੜੇ ਤੁਹਾਨੂੰ ਬਾਹਲੇ ਸੋਹਣੇ ਪੱਤੇ ਉਹ ਦਿਖਾਉਣਾ ਨਾ। ਆ ਵਿੱਚ ਵਿੱਚ ਇਹ ਜਿਹੇ ਵੀ ਹੈਗੇ ਆ, ਮੈਨੂੰ ਆਹ ਪੱਤਿਆਂ ਤੋਂ ਲੱਗਦਾ ਸੀ ਵੀ ਬਿਮਾਰੀ ਹੈਗੀ ਆ ਤੇ ਕੀ ਆ। ਹਰਾ ਮੱਛਰ ਆ ਆ ਬੈਠਾ ਹੋਵੇ, ਆ ਬੈਠੇ ਹੈਗੇ ਆ ਵਿੱਚ ਵਿੱਚ, ਤੇ ਉਹ ਨਰਮਾ ਇਸ ਤਰ੍ਹਾਂ ਦਾ ਹੈ।
ਠੀਕ ਹੈਗਾ, ਡੰਗਾ ਲੈ ਕੇ ਸੁੰਡੀ ਨਾ ਪਵੇ ਕਿਸੇ ਦੇ ਵੀ। ਕਈ ਕਾਫੀ ਸਾਲ ਹੋ ਗਏ ਯਾਰ, ਮਾਰ ਕੇ ਧਰਤੇ ਯਾਰ ਫਸਲ ਨੇ, ਫਸਲ ਨੇ ਨਹੀਂ ਸੁੰਡੀ ਨੇ ਮਾਰੇ ਹੈ, ਸੁੰਡੀ ਦਾ ਬੇੜਾ ਬਹਿ ਗਿਆ। ਕੁਛ ਦਵਾਈਆਂ ਵੀ ਇਹੋ ਜਿਹੀਆਂ ਦਿੰਦੇ, ਕੀ ਪਤਾ ਅਸਰ ਕਰਦੀਆਂ ਕਿ ਉਹ ਨਹੀਂ ਕਰਦੀਆਂ। ਚੱਲ ਦੇਖ, ਉਹ ਮੈਂ ਕਿਆਰਾ ਦੇਖ ਕੇ ਆਉਣਾ ਅੱਜ, ਕਿਆਰਾ ਤਾਂ ਭੁੱਲ ਹੀ ਗਿਆ ਓਏ। ਕਿਆਰਾ ਦੇਖ ਕੇ ਬਲਦਾ ਕੇ ਵੱਢ ਕੇ। ਆਹ ਨਰਮਾ ਉਹ ਆ ਕਿਹੜੇ ਚ ਆਪਾਂ ਹੁਣ ਪਾਣੀ ਲਾਈ ਜਾਂਦੇ ਆ, ਉਹ ਦੂਜਾ ਖੇੜੀ ਨੂੰ ਮੈਂ ਪਿਆਰ ਨਾਲ ਲੰਮੀ ਪੱਟੀ ਕਹਿਣਾ ਭਾਈ। ਇਹ ਵੀ ਇਸ ਤਰ੍ਹਾਂ ਦਾ, ਇਹਦੇ ਵੀ ਪੱਤੇ ਸੋਹਣੇ ਖਰਾ, ਕੱਦ ਥੋੜਾ ਜਿਹਾ ਛੋਟਾ ਹੈਗਾ ਇਹ ਨਰਮੇ ਦਾ। ਤੈਨੂੰ ਮੈਂ ਛੱਡ ਕੇ ਗਿਆ ਸੀ ਤੜਕੇ ਨੌ ਵਜੇ ਬੰਬੀਏ 'ਚ, ਠੀਕ ਹੈ। ਇਹ ਕਿਆਰਾ ਇੱਕ ਹੈ, ਕਿੰਨੇ ਥਾਂ 'ਚ ਹੈ? ਅੱਧੇ ਕਿੱਲੇ ਥਾਂ 'ਚ ਹੈ ਇਹ। ਤੇ ਕੁਛ ਉਧਰੋਂ ਮੋੜ ਲਾਤੇ ਸੀ ਖਰਾ, ਪੰਦਰਾਂ ਕੁ ਕਰਮਾ ਉਧਰੋਂ ਕੱਲ ਮੁੜਿਆ ਸੀ, ਕੱਲ, ਅੱਜ ਨਹੀਂ ਕੱਲ। ਉਹਦਾ ਮੈਨੂੰ ਫਾਇਦਾ ਹੋ ਗਿਆ ਕਿਉਂਕਿ ਮੈਂ ਨਵੇਂ ਕਿਆਰੇ 'ਚ ਨਹੀਂ ਵੱਢਿਆ, ਮੈਂ ਉਧਰੋਂ ਵੱਢਤੀਆਂ ਵੱਟਾਂ ਖੁੱਲ੍ਹਾ ਹੀ ਚੱਲਾਂ ਮੈਂ ਨਹੀਂ ਨਰਮਾ ਕੁਛ ਹਵਾ ਨਾਲ ਡਿੱਗ ਵੀ ਪਿਆ ਸੀ ਯਾਰ। ਆਹ ਰਹਿ ਗਈ ਯਾਰ ਦੌੜੀ ਜੀ, ਆਹ ਰਹਿ ਗਿਆ ਕੋੜਾ ਇਹਦੇ ਨਾਲ ਨਾਲ, ਇੱਧਰ ਨਹੀਂ ਆਇਆ ਉਹ ਪਾਣੀ, ਆਹ ਰਹਿ ਗਿਆ ਕੋੜਾ ਯਾਰ। ਤੇ ਇੱਧਰ ਤਾਂ ਲੱਗ ਗਿਆ ਸਾਰਾ, ਇਹ ਕਿਆਰਾ ਲੱਗ ਹੀ ਗਿਆ ਤਕਰੀਬਨ ਅੱਧੇ ਕਿੱਲੇ 'ਚ, ਕੁਛ ਉਧਰੋਂ ਲੱਗ ਗਿਆ ਸੀ। ਮੰਨ ਲੈਣੇ ਯਾਰ ਤੜਕੇ ਨੌ ਤੋਂ ਲੈ ਕੇ ਹੁਣ ਇੱਕ ਵੱਜ ਗਿਆ, ਤਿੰਨ ਕਨਾਲਾਂ ਥਾਂ ਖੁੱਲੀਆਂ ਭਰੀਆਂ। ਸੀਲਰ ਇਹ 'ਚ ਲੱਗੇ ਸੀ ਭਾਈ, ਮੀਂਹ ਤੋਂ ਬਾਅਦ ਇਹ 'ਚ ਲੱਗੇ ਸੀ, ਤੱਪੜ ਨਹੀਂ ਇਹ, ਇਹ ਸੀਲਰ ਵਾਲਾ ਥਾਂ। ਆ ਦੇ ਦਿਖਾਉਣਾ ਨਹੀਂ ਯਕੀਨ ਆਉਂਦਾ, ਆਹ ਦੇ ਸੀਲਰ ਵਾਲਾ ਥਾਂ ਹੈ। ਤੇ ਆਹ ਫਿਰਦਾ ਨਾਲ ਪਾਣੀ। ਬਸ ਇੰਨੀ ਕੀ ਸੀ ਕਹਾਣੀ। ਤੁਹਾਨੂੰ ਮੈਂ ਦਿਖਾਉਣਾ ਜਾ ਕੇ ਕਿਹੜੀ ਸਪਰੇਅ ਲਿਆਂਦੀ ਹੈ ਰਾਣੀ। ਆਹ ਦੇਖ ਰਾਏ ਓਏ, ਆਹ ਰਾਇਆਂ 'ਚ ਸ਼ਕਤੀ ਬਹੁਤ ਹੁੰਦੀ ਹੈ ਬਾਈ। ਦੇਖ ਆਹ ਚੁੱਬੜ, ਇਹ ਦੇਸੀ ਚੀਜ਼ ਹੈ, ਸਾਰਿਆਂ ਨੂੰ ਕਰਾਮਾਤ ਆ ਰਾਇਆਂ ਦੀ ਹੁੰਦੀ ਹੈ। ਇਹ ਮੈਂ ਇੱਕ ਬੱਲ ਰੱਖ ਲਈ ਸੀ ਘਰ, ਬੱਲਾਂ ਖਰ ਹੁੰਦੀਆਂ ਹਰ ਸਾਲ ਹੋ ਜਾਂਦੀਆਂ, ਤੇ ਵੱਟ ਤੇ ਸੀ ਤਾਂ ਰੱਖ ਲਈ ਮੈਂ। ਰਾਇਆ ਹੈ ਨਹੀਂ ਖਰ, ਧੁੱਪਾਂ ਹੁਣ ਤੱਤੇ ਹੋਣਗੇ ਯਾਰ। ਕਿਵੇਂ ਆ ਸੀ ਆ ਦੇਖੋ, ਆ ਪਿਆ ਪੀਲੇ ਸਾਰੇ ਖਰ ਠੀਕ ਹੈ ਰਾਇਆ ਪਈ। ਇਹਨੂੰ ਕੋਈ ਚੁੱਬੜ ਕਹਿੰਦਾ, ਕੋਈ ਕਚਰੇ, ਕਈ ਕਚਰੇ ਕਹਿੰਦੇ ਇਹਨੂੰ ਰਾਜਸਥਾਨ 'ਚ, ਤੇ ਆਪਣੇ ਤਾਂ ਰਾਏ ਕਹਿੰਦੇ ਆ, ਰਾਏ। ਕੋਈ ਕਚਰੇ, ਕੋਈ ਚੁੱਬੜ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਆਪੋ ਆਪਦੀ ਬੋਲੀ ਹੁੰਦੀ ਹੈ ਯਾਰ। ਇਹਨੂੰ ਫਰਿੱਜ 'ਚ ਰੱਖਦੇ ਆ ਠੰਡੇ 'ਚ, ਕੂਲ ਕੂਲ, ਠਰ ਜਾ ਠਰ ਜਾ ਠਰ ਜਾ। ਅੰਦਰੋਂ ਦਾ ਪੱਟੂ ਇਹ ਤੱਤਾ ਹੀ ਹੋਊਗਾ, ਕਿੰਨਾ ਹੀ ਠਰ ਲਾ ਇਹਨੂੰ। ਇਹਨੂੰ ਕੀ ਕਹਿੰਦੇ ਆ, ਦੇਖ ਕਿਉਂ ਰਾਇਆ ਉਥੋਂ ਮੈਨੂੰ ਉੱਥੇ ਆਇਆ। ਚੱਲ ਮਿਲਦੇ ਹਾਂ ਦਵਾਈ ਤੇ। ਤੁਸੀਂ ਐ ਕਹੋਗੇ ਹੋਰ ਹੀ ਦਿਖਾਈ ਜਾਂਦਾ ਕੁਛ ਨਾ ਚੀਜ਼ਾਂ। ਇਹਨਾਂ 'ਚ ਕਿੰਨਾ ਗੁਣ ਹੈ ਕਿਸੇ ਚੀਜ਼ 'ਚ ਨਹੀਂ, ਸਬਜ਼ੀ 'ਚ ਵੀ ਨਹੀਂ ਇੰਨਾ ਗੁਣ। ਕਿਹੜੇ ਆਹ ਤੱਤ ਹੈ ਇਹਦੇ ਵਿੱਚ, ਕਿਤੇ ਗੂਗਲ ਕਰਕੇ ਦੇਖਿਓ ਰਾਈ 'ਚ ਕੀ ਤੱਤ ਹੁੰਦੇ ਆ, ਫਿਰ ਪਤਾ ਲੱਗੂ ਤੁਹਾਨੂੰ ਰਾਈ ਦੀ ਕੀਮਤ ਦਾ। ਆਹ ਭਾਈ ਦਵਾਈ ਲਿਆਂਦੀ ਸਰਸੋਂ, ਆਹ ਤੋਂ ਹੈਗੀ ਹੈ ਗ੍ਰਾਮੋ, ਹਨਾ, ਗ੍ਰਾਮੋ ਨਹੀਂ ਖਰੇ ਇਹ ਹੈ ਤਾਂ ਗ੍ਰਾਮੋ ਅਡਾਮਾ ਕੰਪਨੀ ਦੀ ਹੈ ਇਹ। ਪ੍ਰਨੈਕਸ ਪਰਨੈਕਸ ਚੌਵੀ ਪ੍ਰਤੀਸ਼ਤ ਐਸ ਐਲ ਅਡਾਮਾ ਆਹ ਵੀ ਲਿਖਿਆ ਕੰਪਨੀ ਦੀ ਹੈ ਇਹ ਕਰ। ਤੇ ਆਹ ਹੈਗੀ ਹੈ ਪ੍ਰੋਕਲੈਨ ਪੰਜ ਪ੍ਰਤੀਸ਼ਤ ਐਸ ਜੀ, ਇਹ ਸੁੰਡੀ ਵਾਸਤੇ ਹੁੰਦੀ ਹੈ ਪ੍ਰੋਕਲੈਨ। ਤੇ ਆਹ ਹੈਗੀ ਆ ਊਲਾਲਾ, ਇਹਨੂੰ ਕਹਿੰਦੇ ਆ ਊਲਾਲਾ। ਐਵੇਂ ਨਹੀਂ ਆ ਸਮਰਾਟ ਵਾਲਾ ਡੋਪਾ ਦਿੱਤਾ ਉੱਤੇ ਇਹਦੇ। ਇਹ ਨਰਮੇ ਦੇ ਹਰੇ ਮੱਛਰ ਦੇ ਚਿੱਟੇ ਵਾਸਤੇ ਸਭ ਤੋਂ ਬੈਸਟ ਦਵਾਈ ਹੁੰਦੀ ਹੈ ਇਹ ਤੇ ਪਦਾਮਾ ਤੇ ਊਲਾਲਾ। ਇਹ ਛਿਆਸੀ ਸੌ ਨੂੰ ਕਿਲੋ ਦਿੰਦੇ ਆ ਸਰਸੇ, ਯੂ ਪੀ ਐਲ ਦੀ ਹੈ ਇਹ ਭਾਈ। ਇਹ ਦਵਾਈ ਕਰਾਂਗੇ ਅੱਧਾ ਕਿਲੋ ਛੇ ਕਿੱਲਿਆਂ 'ਚ ਪਾ ਸਕਦੇ ਹੋ ਤੁਸੀਂ ਖਰਾ ਕੱਲੀ। ਆਹ ਦੋਨੇ ਆਹ ਨਹੀਂ, ਆਹ ਤਾਂ ਕੱਖਾਂ ਵਾਲੀ ਹੈ ਖਰਾ। ਆਹ ਆਹ ਦੋਨੇ ਉੱਥੋਂ ਵੱਢਦਾ ਮੈਂ ਜਮਾਰ ਹੋਣਾ, ਜਮਾਰ ਵੱਢ ਕੇ ਮੇਰੇ ਹੀ ਮੋਢਿਆਂ ਤੇ ਉੱਤੇ ਜਾਊਗੀ ਜਮਾਰ। ਅੱਗੇ ਟਰੈਕਟਰ ਲਿਆਉਂਦਾ ਸੀ, ਫਾਇਦਾ ਸੀਗਾ, ਇੱਥੇ ਕਿਆਰੇ ਚਲਾ ਲੈਂਦੇ ਸੀ। ਹੁਣ ਉਹ ਗਿੱਲਾ ਹੋ ਗਿਆ, ਤੁਹਾਨੂੰ ਦੱਸ ਕੇ ਹਟਿਆ ਨਾ, ਪਾਣੀ ਜਲਾ ਦਾ ਨਰਮਾ ਹੀ ਖਰਾਬ ਹੁੰਦਾ ਹੈ। ਕਿਤੇ ਸੁੱਕ ਗਿਆ, ਚੱਲ ਦੋ ਕੁ ਦਿਨਾਂ ਸੁੱਕ ਜੂ। ਤੇ ਸਰਸੋਂ ਦੇਖ ਹੀ ਲਈ ਤੂੰ ਦਵਾਈ ਅੜੰਗੇ ਬੜੰਗੇ। ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਤੁਹਾਡਾ। ਨਵੇਂ ਭਰਾ ਦੇਖਦੇ ਬਹੁਤ ਹੈ, ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ, ਪਿਆਰ ਮਿਲਦਾ ਹੈਗਾ ਤੇ ਹੌਸਲਾ ਮਿਲਦਾ ਹੈਗਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।